ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਸਾਰੇ? ਲਓ ਜੀ, ਰਾਤ ਹੋ ਗਈ ਬਾਰਿਸ਼ ਤੇ ਮੌਸਮ ਵਧੀਆ ਬਣਿਆ ਹੋਇਆ ਹੈ ਨਾ, ਬੱਦਲ ਹਾਲੇ ਵੀ ਘੁਲਿਆ ਪਿਆ, ਮੀਂਹ ਵਧੀਆ ਪੈ ਗਿਆ ਤੇ ਹੁਣ ਲੇਬਰਾਂ ਦੀ ਖਿੱਚ ਪੈ ਜਾਣੀ ਹੈ ਜੀਰੀ ਦੀ। ਵਧੀਆ ਆਪਾਂ ਟਾਈਮ ਨਾਲ ਨਿਬੇੜ ਲਈ, ਆਪਣੀ ਤਾਂ ਲੱਗ ਗਈ ਤੇ ਆਪਣੀ ਗੱਡੀ ਵੀ ਧੋਣ ਵਾਲੀ ਹੋ ਗਈ ਤੇ ਇੱਧਰ ਆਪਣਾ ਅਰਜਨ ਵੀ ਧੋਣ ਵਾਲਾ।
ਉਰੇ ਆ ਮੇਰੇ ਫਿਰ ਐਂ ਸਾਰਾ ਦਿਨ ਥੋੜਾ ਫਿਰਦੇ ਨੇ ਬੜਾਉਣਾ।
ਪਰੀ ਸਾਡੀ ਰੋ ਰਹੀ ਹੈ, ਕਹਿੰਦੀ ਮੈਂ ਬਾਹਰੇ ਜਾਣਾ। ਤੇ ਆਹ ਆਪਣਾ ਦੂਜਾ ਖੜਿਆ ਅੰਦਰ।
ਉਹ ਲਵੀ ਜਿਹਾ ਤਾਂ ਆ ਫਿਰਦਾ ਇੱਥੇ।
ਕਿਹਨੇ ਮਾਰਿਆ ਪਰੀ?
ਵੜ ਦੂੰ ਹਰਮਨ ਨੂੰ ਮੈਂ ਗਲ ਘੁੱਟ ਦੂੰ।
ਕਿਹਨੇ ਮਾਰਿਆ ਦੇਖਾਂ?
ਤੇਰੀ ਗੱਲ ਸੁਣਾ ਮੈਂ ਇੱਕ ਵਾਰ ਬੈਠ ਕੇ।
ਲੋ ਜੀ, ਕੱਢਦੇ ਆ ਟਰੈਕਟਰ ਨੂੰ ਬਾਹਰ। ਧੂੰਆਂ ਫੁੱਲ ਮਾਰਿਆ। ਮੀਂਹ ਬਹੁਤ ਪੈ ਗਿਆ, ਖੇਤ ਸੁੱਕੇ ਪਏ ਸੀ, ਇਹਨਾਂ 'ਚ ਵੀ ਪਾਣੀ ਕਢਾਤਾ ਮਾੜਾ ਮਾੜਾ ਜਿਹਾ। ਪਾਣੀ ਪੂਣੀ ਟੁੱਟ ਗਿਆ। ਚਾਰ ਵਜੇ ਲੱਗਿਆ ਆਪਾਂ ਨਿਬੇੜਦੇ ਆ, ਹੁਣ ਫੇਰ ਪਾਣੀ ਆ ਗਿਆ ਸੀ ਦੁਬਾਰਾ। ਦੇਖਦੇ ਮੋਟਰ ਤੇ ਜਾ ਕੇ। ਆਓ ਮੱਕੀ ਵਾਲੇ ਤੱਕ ਘੱਗਰ ਦੇ ਕੰਢਾਰੇ ਤੇ ਬੀਜ ਰਹੀ ਹੈ। ਜੀਰੀ ਖੜੀ ਆ, ਫੁੱਲ ਭਰੀ ਆ ਆਪਣੀ, ਦੂਰੋਂ ਹੀ ਦਿਖ ਰਿਹਾ ਪਾਣੀ। ਮਾਰਦੇ ਆ ਗੇੜਾ, ਦੇਖਦੇ ਆ। ਲਓ ਜੀ, ਇੱਧਰ ਜਵਾਕ ਲੱਗੇ ਹੋਏ ਨੇ ਖੇਡਣ ਮਿੱਟੀ 'ਚ। ਆ ਆਪਣਾ ਭਾਣਜਾ ਆਇਆ ਹੋਇਆ।
ਹੋਰ ਕੀ ਨਾ ਹੁਣ
ਆ
ਐ ਦੰਦ ਕੌਣ ਲੈ ਗਿਆ ਤੇਰਾ?
ਕੋਈ ਨਹੀਂ ਦੇਖੀ।
ਚੂਹਾ ਲੈ ਗਿਆ ਨਾ।
ਵਾਹ,
ਦੰਦ ਇਹਦੇ ਉਹ ਲੈ ਗਈ ਦੀ ਛੇਲੀ ਲਈ ਕੱਢ ਕੇ, ਛੇਲੀ ਕੱਢ ਕੇ ਲੈ ਗਈ।
ਹੂੰ ਕੌਣ ਲੈ ਗਈ? ਸਹੇਲੀ?
ਹੋਰ ਕੀ ਨਾ ਇਹਦੀ ਇਹਦੀ ਨਾ ਜੈਸਮੀਨ ਆ,
ਸਹੇਲੀ ਕਿਹੜੀ? ਅੱਛਾ, ਜੈਸਮੀਨ।
ਜੈਸਮੀਨ ਹੈ ਨਹੀਂ, ਉਹ ਤਾਂ ਮੇਰੀ ਦੀਦੀ ਆ।
ਜੈਸਮੀਨ ਨੂੰ ਨਾ
ਦੀਦੀ, ਇਹ ਕਹਿੰਦਾ ਮੇਰੀ ਦੀਦੀ ਹੈ, ਤੂੰ ਝੂਠੇ ਨਾਲ ਲਾਈ ਜਾਂਦਾ।
ਓਏ ਉੱਥੇ ਦੀਦੀ ਆ, ਝੂਠਾ ਨਾਮ ਲਾਂਦਾ।
ਹਾਂ,
ਜੈਸਮੀਨ ਅਗਲੇ ਦੀ।
ਓਏ ਤੇਰੀ ਇਹ ਤੇਰੀ ਵੀ ਹੈਗੀ ਆ।
ਹੁਣ ਜੂਨ ਦੇ ਛੁੱਟੀਆਂ ਨੇ, ਟਾਈਮ ਪਾਸ ਤਾਂ ਕਰਨਾ ਹੀ ਆ।
ਨਾਲੇ ਵੀ ਰੋਣਾ ਬਣਾਉ ਮੜੀ।
ਉਹ ਤਾਂ ਹੈ। ਟਰਾਲੀ ਤਾਂ ਸਿੱਧੀ ਕਰ ਲੋ।
ਉਹ ਯਾਰ ਅਸੀਂ ਕਰਾ ਲਾ ਰਹੇ ਆ।
ਅੱਛਾ, ਸੁਹਾਗਾ।
ਕਿਹੜਾ ਤਾਂ ਮੈਂ ਘਰੋਂ ਚੱਕ ਕੇ ਲਿਆਂਦਾ ਹੱਲਾ ਦਾ ਹੱਲਾ ਦੱਸਦਾ ਹੈ। ਠੀਕ ਆ।
ਸਵਾਦ ਹੀ ਬਹੁਤ ਆਉਂਦਾ।
ਉਹ ਭਈ ਇਹਦਾ ਦੱਸਿਆ ਕਰ ਪੈਪ ਕਿੱਧਰ ਨੂੰ ਖੋਲਣਾ। ਹੋਰ ਉੱਪਰਲੇ ਖੇਤ ਨੂੰ ਮੈਂ ਲਵਾ ਕੇ ਆਇਆ ਪਾਣੀ ਹੁਣ। ਉੱਪਰ ਉੱਪਰਲੀ ਖੱਤੀ ਹੈ ਜਿਹੜੀ, ਡੱਕੇ ਪਏ ਨੇ। ਇੱਧਰ ਲਾਡੀ ਦਾ ਟਰੈਕਟਰ ਪੱਟੂ ਪੱਲੀ ਠੋਕੀ ਫਿਰਦੇ ਨੇ ਉੱਤੇ ਵੀ ਮੀਂਹ ਥੱਲੇ ਲੰਘ ਨਾ ਜਾਵੇ।
ਤੇਰੇ ਦੀ ਪੱਲੀ ਵੀ ਨਾਲ ਹੀ ਲਾ ਕੇ ਰੱਖਦੇ ਨੇ। ਟਰੈਕਟਰ ਹੀ ਖੁੱਲ ਗਿਆ, ਇਹਦਾ ਵੱਜ ਗਿਆ।
ਹਾਂ,
ਕਿਸਮਤ ਚੰਗੀ ਦੀ ਇਹਨਾਂ ਦੀ।
ਤੇਰੇ ਥੋੜੀ ਹੈ ਫਿਰ
ਕੀ ਲਾਉਂਗੇ ਉਰੇ?
ਅਸੀਂ ਉਰੇ ਲਾਵਾਂਗੇ ਭਈਆਂ ਤੋਂ ਲੈ ਕੇ ਜੀਰੀ।
ਜੀਰੀ ਲਾਉਂਗੇ ਭਈਆਂ ਤੋਂ ਲੈ ਕੇ।
ਹੋਰ ਕੀ ਨਾ।
ਓਏ ਕੀ ਲਾਉਂਦੇ ਨਾਲ ਨਾਲ ਲਾਈਦਾ ਏ।
ਪਾਣੀ ਛੱਡਤਾ ਹੁਣ ਮੈਂ ਕਹਿ ਲਾ ਜਾਂਦੇ ਨੇ ਭਰ ਦੂਗਾ।
ਹੁਣ ਤਾਂ ਮਿੱਟੀ 'ਚ ਖੇਡਣ ਲੱਗਾ, ਜਦ ਕੰਮ ਕਰਨ ਦਾ ਟਾਈਮ ਆਇਆ ਕਰੂ ਫਿਰ ਲੁਕਿਆ ਕਰੋਗੇ
ਫੇਰ ਤਾਂ ਅਸੀਂ ਕਮਰਿਆਂ 'ਚ ਵੜਿਆ ਕਰਾਂਗੇ।
ਕਮਰਿਆਂ 'ਚ।
ਇਹ ਗੱਲ ਪੱਕੀ ਆ ਓਏ, ਕਮਲਿਆ ਚ ਮੈਂ ਨੀ ਕਰਦਾ।
ਕੀ ਪਤਾ ਜਾਨਾਂ ਦੀ ਜ਼ਿੰਦਗੀ ਦੇ ਮੋਦੀ ਨੇ ਮਾਰੀ ਦੇਣ ਨੂੰ ਲੱਗਦਾ ਟੈਨਸ਼ਨ।
ਮੈਂ ਤਾਂ ਖੇਤੀ ਕਰਾਂਗੀ,
ਖੇਤੀ ਕਰਿਆ ਕਰੇਗਾ। ਪੜ੍ਹ ਲਾ, ਪੜ੍ਹ ਲਾ, ਨੌਕਰੀ ਲੱਗ ਜੀ।
ਖੇਤੀਬਾੜੀ ਮੂਲ ਆਉਂਗੇ ਕਰੀਏ।
ਨੌਕਰੀ ਤਾਂ ਲੱਗੂਗਾ।
ਆ ਫਿਰ ਨਾਲੇ ਕਰੇ ਖੇਤੀ ਕਰੂੰਗਾ। ਖੇਤੀ ਤਾਂ ਖੇਤੀ ਤਾਂ ਡੈਡੀ ਕਰੀ ਜਾਊਗਾ ਤੇਰਾ।
ਖੇਤੀ ਵੀ ਕਰਾ ਤੇ ਨੌਕਰੀ ਵੀ ਲਾਵਾਂ, ਖੇਤੀ ਵੀ ਕਰਾਂ ਤੇ ਨੌਕਰੀ ਵੀ ਲਾਵਾਂਗੀ।
ਹੋਰ ਨੌਕਰੀ ਲੱਗੀ ਤਾਂ ਹੁੰਦਾ।
ਅਗਲਾ ਨਾ ਕੁੜੀਆਂ ਨੂੰ ਪਿੱਛੇ ਛੱਡ ਗਿਆ ਸੀ। ਆਪਣੀ ਸਹੇਲੀ ਨੂੰ ਕਹਿੰਦਾ ਕਹਿੰਦਾ ਚਾਚੇ ਨਾ ਤੂੰ ਵੱਧ ਪੜ ਲੈ, ਕਹਿੰਦਾ ਚੱਲ ਇੱਕ ਪਰਸੈਂਟ ਉਹ ਕੁੜੀ ਵੱਧ ਲੈ ਗਿਆ, ਘੱਟ ਲੈ ਗਿਆ।
ਹਾਂ, ਅੱਛਾ, ਇੱਕ ਪਰਸੈਂਟ ਘੱਟ ਰਹਿ ਗਿਆ ਇਹਦਾ।
ਗੱਲ ਤਾਂ ਹੈ ਨਾ।
ਹੋਰ ਕੀ ਨਾ।
ਐਤਕੀ ਵੱਧ ਲੈ ਜੀ ਫਿਰ, ਐਤਕੀ ਕਾ ਫੱਟੇ ਚੱਕ ਦਾਂਗੇ, ਕਿਉਂ ਵੀ?
ਹਾਂ, ਇਹ ਤਾਂ ਉਹਦੀਆਂ ਭੂਤਨਾ।
ਹਾਂ, ਉਹੀ ਮਾਰੀ ਜਾਂਦਾ ਝੂਠ ਹੈ ਨਾ।
ਮੈਂ ਤੇਰੀ ਸਹੇਲੀ ਵਾਧੂ ਨੇ।
ਹਾਂ,
ਮੇਰੀ ਮੇਰੀ ਸਹੇਲੀ ਤਾਂ ਹੈ ਹੁਣੀ।
ਆਪ ਤੇ ਤੇਰੇ ਕਿੰਨੇ ਪਰਸੈਂਟ ਆਏ ਨੇ?
ਕਿਹਦੇ?
ਤੇਰੇ ਸੱਠ
ਮੇਰੇ ਆ ਗਈ ਸੱਠ।
ਆ
ਸੱਠ ਨਹੀਂ, ਸੱਤਰ।
ਆ। ਤੇਰੇ ਕਿੰਨੇ ਆਏ ਤੇ ਪੁੱਤ?
ਮੈਂ ਅਠਾਨਵੇਂ
ਇਹਦੇ ਆਏ ਨੜਿਨਵੇਂ।
ਅਠਾਨਵੇਂ।
ਅਠਾਨਵੇਂ।
ਫੇਰ ਤੇਰੇ ਤੋਂ ਅੱਗੇ ਆ, ਦੇਖ ਲੈ, ਨਾਲੇ ਛੋਟਾ ਹੈ।
ਐ ਫਿਰ ਮੈਂ ਇੱਕ ਗੱਲ ਸੁਣ, ਮੇਰਾ ਫਸਟ ਚ ਫਸਟ ਚ ਮੇਰੇ ਨੜਿਨਵੇਂ ਪਰਸੈਂਟ ਚਾਹੀਦੀ।
ਫਿਰ ਨਾਲੇ ਉਹ ਜਵਾਕ ਵੀ ਆ।
ਫੇਰ ਮੈਂ ਉਹਦੇ ਜਵਾਕ ਹੁਣ ਮੈਂ ਐਦੀ ਐਸ ਐਸ ਟੀ ਦੀ ਬੁੱਕ ਪੜ੍ਹ ਦੋ,
ਮੈਂ ਫਸਟ ਦੋ ਵਾਰ ਆਇਆ, ਸੈਕਿੰਡ ਵੀ ਦੋ ਵਾਰ ਆਇਆ।
ਦੋ ਵਾਰ ਫਸਟ ਆਇਆ ਅਗਲਾ, ਦੋ ਵਾਰ ਸੈਕਿੰਡ ਆਇਆ।
ਪਰਾਚੀ ਪੜ੍ਹ ਲਾ, ਨਾਲ ਦੇ ਦੂਜੇ ਦਿਨ ਨੱਕਾਂ ਚ ਚੀਜ਼ ਨਿਕਲੀ।
ਚਲੋ ਠੀਕ ਆ, ਬਾਏ ਬਾਏ।
Bye bye, ਟਾਟਾ।
ਠੀਕ ਆ, ਲੰਘ ਜਾਓ।
ਕਦੇ ਵੀ ਨਹੀਂ ਹੋਇਆ ਇਹੋ ਜਿਹਾ ਕੁਛ ਤਾਂ।
ਟੁੱਟੀ ਦੇਖ ਲੈ ਕਿਹੜੇ ਸਟਾਈਲ ਨਾਲ ਥੱਲੇ ਡਿੱਗ।
ਇਧਰੋਂ ਵੀ ਦੇਖ ਜੜਾਕੇ ਪੈ ਗਏ।
ਹਾਂ, ਚੱਲਦੀ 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 ਹੋ ਗਈ।
ਹੋਰ ਚੱਲਦੀ ਚੱਲਦੀ ਗਿਰ ਗਿਆ, ਸ਼ੁਕਰ ਮੇਰੇ ਉੱਤੇ ਨਾ ਗਿਰ ਗਈ, ਪਟੇ ਨੇ ਖਿੱਚ ਲਈ ਉਹਨਾਂ ਨੂੰ।
ਮਮਾ, ਇੱਥੇ ਕਰ ਦੋ।
ਲਓ ਜੀ, ਪਰਸੋਂ ਇੰਜਨ ਨੇ ਆਪਣੀ ਮਸ਼ੀਨ ਤੋੜਤੀ ਦੀ ਇਹ, ਤੇ ਆਪਾਂ ਫਰੇਮ ਸਾਰਾ ਨਵਾਂ ਲੱਗਿਆ ਇਹ, ਤੇ ਉਹ ਪੇਂਟ ਹੈ ਨਹੀਂ ਦੀ ਭਾਈ ਕੋਲੇ ਜਿੱਤੋਂ ਕੰਮ ਕਰਾਇਆ ਸੀ ਆਪਾਂ ਮਸ਼ੀਨ ਦਾ, ਤੇ ਪੇਂਟ ਲਿਆਂਦਾ, ਹੁਣ ਉਹਨੂੰ ਪੇਂਟ ਮਾਰਦੇ ਆ।
ਇੱਥੇ ਕਰ ਦੋ।
ਥੋੜ੍ਹਾ ਜਿਹਾ ਮਾਰ ਕੇ ਦੇਖਿਆ, ਤੇ ਥਿਨਰ ਪਾਉਂਦੇ ਆ ਇਹ 'ਚ ਥੋੜ੍ਹਾ ਜਿਹਾ, ਤੇ ਮਾਰਦੇ ਆ ਪੇਂਟ, ਫਿਰ ਦਿਖਾਉਂਦੇ ਆ ਤੁਹਾਨੂੰ।
ਨਹੀਂ ਮੰਮਾ, ਮੈਨੂੰ ਦੇ ਦੇ ਦੋ, ਦੇ ਦੋ ਮੰਮਾ, ਦੇ ਦੋ, ਦੇ ਦੋ।
ਐ ਪੇਂਟ ਨਾਲ ਜਰ ਨਹੀਂ ਪੈਣੀ ਇਹਨੂੰ।
ਹੂੰ।
ਪਰੀ ਵੀ ਆ ਗਿਆ ਓਏ ਮੇਰਾ ਪਰੀ ਵੀ ਆ ਗਿਆ।
ਪਰੀ, ਤੁਸੀਂ ਵੀ ਕਰੋਗੇ ਪੇਂਟ?
ਹਮ। ਮੰਮਾ, ਬੱਚਾ ਦੰਦੀ।
ਹਵਾ ਚੱਲਦੀ ਆ।
ਬੁਆ ਬਤਾ ਇਹ ਆ ਗਿਆ।
ਕਿਹੜਾ ਬੋਲਾ ਬੋਲਾ ਮਾਰ ਦੇਣਾ, ਫਿਰ ਡਬਲ ਮਾਰ ਦਾਂਗੇ।
ਇਹ
ਹੂੰ। ਦੋ ਕੋਟ ਲੱਗ ਜਾਣਗੇ, ਹਨਾ?
ਹੂੰ, ਵਧੀਆ ਹੋ ਜੂ ਦੋ ਕੋਟ।
ਹੂੰ।
ਵਧੀਆ ਹੋ,
ਹੂੰ, ਵਧੀਆ ਹੋ ਗਿਆ।
ਪਰ ਜਰ ਨਹੀਂ ਪੈਂਦੀ ਹੈਗੀ।
ਹਾਂ। ਬਸ ਉਹ ਪੋਰਸ਼ਨ ਰਹਿ ਗਿਆ ਨਾ।
ਬਾਹਰ ਰਹਿ ਗਈ ਬੱਤੀ ਆ ਰਹੀ, ਨਿਪਟ ਗਿਆ।
ਹੂੰ। ਨਿਬੜ।
ਪਾਪਾ, ਮਮਾ ਕਿੱਥੇ ਹੈ?
ਉਰੇ ਆ ਜਾ ਭਾਈ।
ਮਮਾ।
ਕੀ ਕਰਦਾ?
ਬੀਬੀ ਦਾਤਾ ਜੱਗੀ।
ਸੱਟ ਲੱਗੀ?
ਹਾਂ।
ਕਿੱਥੇ ਲੱਗੀ?
ਮਮਾ ਕਿੱਥੇ ਹੈ?
ਕਿੱਥੇ ਲੱਗੀ ਸੱਟ ਮੇਰੇ ਪੁੱਤ ਦੇ?
ਉਹ ਦੇਖੋ।
ਉਂਗਲੀ ਤੇ।
ਹਾਂ।
ਕੀ ਲੱਗੀ? ਇੱਟ ਲੱਗੀ?
ਉਹ ਨਹੀਂ ਆਇਆ।
ਕਿਹਨੇ ਮਾਰਿਆ?
ਇਹਨੇ।
ਉਹਨੇ ਕਿਵੇਂ?
ਪਾਪਾ ਗਿਨੇ।
ਆ ਗਈ ਮੈਂ, ਆ ਜਾ ਫਿਰ।
ਮਮਾ।
ਹੂੰ।
ਕਹੋ। ਮਮਾ, ਮੈਨੂੰ ਦੇ ਪੋਟ ਪੋਟ।
ਬੰਦ ਕਰਕੇ ਦੇ ਦਾਂ। ਚਲ ਆ ਜਾਓ।
ਲੋ ਜੀ, ਹੋ ਗਈ ਪੇਂਟ। ਪਹਿਲਾਂ ਇਹਨੂੰ ਆਹ ਜਿਹਾ ਰੰਗ ਸੀਗਾ ਤੇ ਟੁੱਟਣ ਕਰਕੇ ਫਿਰ ਨਵੇਂ ਐਂਗਲ ਲਵਾਏ ਨੇ, ਰੰਗ ਵਧੀਆ ਹੋ ਗਿਆ ਇਹਨੂੰ। ਤੇ ਜਿਹੜਾ ਬਚ ਗਿਆ ਸੀ ਆਪਾਂ ਇੱਧਰ ਲਾਤਾ।